ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Gill Boutique and Vlogs ਤੇ। ਜਿਹੜੀਆਂ ਮੇਰੀਆਂ ਭੈਣਾਂ ਆਪਣੇ ਚੈਨਲ ਤੇ ਨਵੀਆਂ ਨੇ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਕਰ ਲਿਓ ਪ੍ਰੈਸ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲ ਜਾਵੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਅੱਜ ਜਿਹੜੇ ਮੈਂ ਤੁਹਾਡੇ ਲਈ ਸੂਟ ਲੈ ਕੇ ਆਈ ਹਾਂ ਜੀ, ਇਹ ਪਿਓਰ ਮਸਲੀਨ ਤੇ ਪਿਓਰ ਕਾਟਨ ਦੇ ਵਿੱਚ ਨੇ, ਜਿਨ੍ਹਾਂ ਦੇ ਡਿਜ਼ਾਈਨ ਬਹੁਤ ਸੋਹਣੇ ਨੇ ਤੇ ਪ੍ਰਿੰਟ ਵੀ ਬਹੁਤ ਵਧੀਆ ਤੇ ਕੱਪੜਾ ਬਹੁਤ ਹੀ ਸੌਫਟ ਦੇ ਵਿੱਚ ਨੇ। ਤੇ ਪ੍ਰਾਈਸ ਜਿਹੜਾ ਇਹਨਾਂ ਦਾ ਰਹੂਗਾ ਜੀ, 1000 ਦੀ ਰੇਂਜ ਦੇ ਵਿੱਚ ਨੇ ਇਹ ਸਾਰੇ ਸੂਟ ਵੀ, ਯਾਨੀ ਇਹ 1000 ਦੇ ਵਿੱਚ ਵਿੱਚ ਨੇ ਸੂਟ। ਜਿਹੜੀਆਂ ਮੇਰੀਆਂ ਭੈਣਾਂ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਕਰਦੀਆਂ ਨੇ ਤਾਂ ਉਹ ਮੇਰੇ ਤੋਂ ਪੂਰੀ ਜਾਣਕਾਰੀ ਲੈ ਸਕਦੀਆਂ ਨੇ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਜਿਹੜੀਆਂ ਮੇਰੀਆਂ ਭੈਣਾਂ ਆਪਣੇ ਚੈਨਲ ਤੇ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਤੇ ਵੀਡੀਓ ਨੂੰ ਵਾਚ ਕਰਨਗੀਆਂ, ਉਹਨਾਂ ਨੂੰ ਆਪਾਂ ਗਿਫਟ ਦੇ ਵਿੱਚ ਸੂਟ ਭੇਜਾਂਗੇ। ਉਹ ਵੀ ਆਪਾਂ ਉਹਨਾਂ ਦੇ ਲਾਈਵ ਦੇ ਵਿੱਚ ਨਾਮ ਕੱਢਾਂਗੇ। ਜਿਹੜੀਆਂ ਮੇਰੀਆਂ ਭੈਣਾਂ ਸਿਲੈਕਟ ਹੋਣਗੀਆਂ, ਉਹਨਾਂ ਨੂੰ ਆਪਾਂ ਉਹਨਾਂ ਦੇ ਸੂਟ ਐਡਰੈਸ ਤੇ ਪਹੁੰਚਦੇ ਕਰਾਂਗੇ। ਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰਾਓ ਜੀ, ਤਾਂ ਜੋ ਤੁਹਾਨੂੰ ਇਹ ਜਿਹੜੇ ਸੂਟ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ, ਇਹਨਾਂ ਵਿੱਚੋਂ ਹੀ ਤੁਹਾਨੂੰ ਇਹ ਸੂਟ ਗਿਫਟ ਦੇ ਵਿੱਚ ਆਉਣਗੇ। ਤੇ ਜਲਦੀ ਤੋਂ ਜਲਦੀ ਮੇਰੀਆਂ ਭੈਣਾਂ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਮੈਨੂੰ ਪਤਾ ਲੱਗਦਾ ਰਹੇ ਕਿ ਮੇਰੀ ਵੀਡੀਓ ਕਿੱਥੇ ਕਿੱਥੇ ਤੱਕ ਜਾ ਰਹੀ ਹੈ ਤੇ ਕਿੱਥੋਂ ਕਿੱਥੋਂ ਤੱਕ ਦੇ ਅਤੇ ਕੌਣ ਕੌਣ ਮੇਰੀ ਵੀਡੀਓ ਨੂੰ ਦੇਖਦਾ ਹੈ। ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਮੈਂ ਆਪਣਾ ਇਹ ਚੈਨਲ ਨਵਾਂ ਖੋਲ੍ਹਿਆ ਤੇ ਮੈਂ ਆਪਣਾ ਬਿਜ਼ਨਸ ਵੀ ਨਵਾਂ ਸ਼ੁਰੂ ਕੀਤਾ ਹੈ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ।